visionpunjab24news, ਵਿਸ਼ੇਸ਼ ਰਿਪੋਰਟ, ਕਰਨੈਲਜੀਤ, ਮੋਰਿੰਡਾ। ਮੋਰਿੰਡਾ ਨੇੜਲੇ ਪਿੰਡ ਮੜੌਲੀ ਕਲਾਂ ਵਿੱਚ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਦਲਿਤ ਭਾਈਚਾਰੇ ਵੱਲੋਂ ਦੂਜੇ ਦਿਨ ਵੀ ਜੀ ਟੀ ਰੋਡ ਤੇ ਰੋਸ ਧਰਨਾ ਜਾਰੀ ਰਿਹਾ।
ਪੰਜਾਬ ਸਰਕਾਰ ਮੁਰਦਾਬਾਦ! ਮੌਜੂਦਾ ਸਰਪੰਚ ਮੁਰਦਾਬਾਦ! ਮੌਜੂਦਾ ਸਰਪੰਚ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚੱਲੂਗੀ! ਧੱਕੇਸ਼ਾਹੀ ਨਹੀਂ ਚੱਲੂਗੀ! ਨਹੀਂ ਚੱਲੂਗੀ, ਨਹੀਂ ਚੱਲੂਗੀ। ਪੰਜਾਬ
ਮੁਰਦਾਬਾਦ! ਬਾਰੂ ਸਰਪੰਚ ਮਰ ਗਿਆ! ਮਰ ਗਿਆ ਜੀ, ਮਰ ਗਿਆ। ਬਾਰੂ ਸਰਪੰਚ ਮਰ ਗਿਆ! ਮਰ ਗਿਆ, ਮਰ ਗਿਆ। ਕਰੋ ਸਿਆਪਾ, ਹਾਏ ਹਾਏ! ਹਾਏ ਹਾਏ! ਰਲ ਕੇ ਪਿੱਟੋ, ਹਾਏ ਹਾਏ!
ਪਾਣੀ ਦਾ ਨਿਕਾਸ ਹੈ, ਜਿਹੜੀ ਗਰੀਬ ਬਸਤੀ ਆ, ਗਰੀਬ ਪਰਿਵਾਰ ਹੈ, ਜਿਹੜੇ ਸਾਡੇ ਐਸਸੀ ਬਰਾਦਰੀ ਨੂੰ, ਵਾਲਮੀਕ ਬਰਾਦਰੀ ਨੂੰ, ਹੋਰ ਗਰੀਬ ਪਰਿਵਾਰਾਂ ਨੂੰ ਸੰਬੰਧਿਤ ਲੋਕ ਹੈ, ਉਹਨਾਂ ਦਾ ਇਤਰਾਜ਼ ਹੈ ਵੀ ਜਿਹੜਾ ਉਧਰੋਂ ਪਾਣੀ ਦਾ ਵਹਾਅ ਇੱਧਰ ਨੂੰ ਆ ਰਿਹਾ ਹੈ, ਵੀ ਇਹ ਪਾਣੀ ਦੇ ਇੱਕ ਤਾਂ ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਪੀਣੇ ਵਾਲੇ ਪਾਈਪ ਦੇ ਉੱਪਰੋਂ ਇਹ ਸੀਵਰੇਜ ਦਾ ਪਾਈਪ ਆਇਆ। ਜਿਹੜਾ ਸੀਵਰੇਜ ਦਾ ਪਾਈਪ ਆਉਣੇ ਨਾਲ ਜਦੋਂ ਸੀਵਰੇਜ ਲੀਕ ਹੋਊਗੀ ਤਾਂ ਪੀਣੇ ਵਾਲੇ ਪਾਣੀ ਦੇ ਵਿੱਚ ਮਿਕਸ ਹੋ ਕੇ ਪਾਣੀ ਜਿਹੜਾ ਸਾਡੇ ਬੱਚੇ ਪੀਣਗੇ, ਸਾਡਾ ਪਰਿਵਾਰ ਪੀਊਗਾ, ਉਹ ਬਿਮਾਰੀਆਂ ਦਾ ਸ਼ਿਕਾਰ ਹੋਣਗੇ, ਮੌਤਾਂ ਵੀ ਹੋ ਸਕਦੀਆਂ। ਦੂਜੀ ਗੱਲ, ਜਿਹੜਾ ਪਾਣੀ ਦਾ ਫਲੋ ਆ, ਵੀ ਜਦੋਂ ਇਹ ਪਾਣੀ ਦਾ ਫਲੋ ਵਧੂਗਾ ਤਾਂ ਸਾਡੇ ਜਿਹੜਾ ਘਰਾਂ ਦੇ ਵਿੱਚ ਇਹ ਪਾਣੀ ਵੜੂਗਾ। ਇਹ ਪਾਣੀ ਇੱਧਰ ਨੂੰ ਆਉਣ ਦਾ, ਇਹ ਜਿਹੜੇ ਸਾਡੇ ਨਗਰ ਨਿਵਾਸੀ ਉਹ ਕਹਿੰਦੇ ਵੀ ਇੱਧਰ ਨੂੰ ਆਉਣ ਦਾ ਪਾਣੀ ਦਾ ਕੋਈ ਰਸਤਾ ਨਹੀਂ। ਜਿਹੜੇ ਟੋਭੇ ਪਹਿਲਾਂ ਦੂਜੇ ਪਾਸੇ ਹੈਗੇ ਤੇ ਇਹਨਾਂ ਨੇ ਉਹ ਟੋਭੇ ਭਰ ਲਏ, ਵਰਤੋਂ ਦੇ ਵਿੱਚ ਲੈ ਲਿਆ, ਜਿਹੜਾ ਉਧਰ ਜਿਹੜਾ ਪਾਣੀ ਹੈ ਉਹ ਸਾਰੀ ਪਾਣੀ ਗਰੀਬ ਪਰਿਵਾਰਾਂ ਦੇ ਵੱਲ ਆ ਰਿਹਾ। ਇਸ ਲਈ ਅਸੀਂ ਤਾਂ ਨਿਖੇਧੀ ਕਰਦੇ ਹਾਂ ਸਰਕਾਰ ਦੀ। ਜੇ ਸਰਕਾਰ ਨੂੰ ਚਾਹੀਦਾ ਤਾਂ ਵੀ ਸਾਰੇ ਪਰਿਵਾਰਾਂ ਨੂੰ ਬਿਠਾ ਕੇ, ਗਰੀਬ ਪਰਿਵਾਰਾਂ ਨੂੰ ਬਿਠਾ ਕੇ ਉਹਨਾਂ ਦੀ ਵੀ ਸੁਣਦੇ, ਜਿਹੜੇ ਇਹਨਾਂ ਦਾ ਨਿੱਜੀ ਮਸਲੇ ਤੇ ਜਿਵੇਂ ਪਾਣੀ ਦਾ ਫਲੋ ਜ਼ਿਆਦਾ ਹੋਊਗਾ, ਘਰਾਂ 'ਚ ਪਾਣੀ ਵੜੂਗਾ, ਉਹਨੂੰ ਕਿਵੇਂ ਰੋਕਿਆ ਜਾ ਸਕਦਾ ਹੈ। ਮੈਂ ਤਾਂ ਪ੍ਰਸ਼ਾਸਨ ਦੀ ਵੀ ਨਲਾਇਕੀ ਕਹਿਣਾ, ਹੁਣ ਤੱਕ ਧਰਨੇ ਦੇ ਵਿੱਚ ਆ ਕੇ ਐਸਡੀਐਮ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ ਆ ਕੇ ਬੈਠ ਕੇ ਗੱਲ ਕਰਨੀ ਚਾਹੀਦੀ ਸੀ। ਇਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਸੀ ਵੀ ਤੁਹਾਨੂੰ ਪਾਣੀ ਦਾ ਨੁਕਸਾਨ ਨਹੀਂ ਹੋਊਗਾ। ਜਿਹੜੇ ਡਰੇਨ ਵਿੱਚ ਪਾਣੀ ਸੁੱਟਿਆ ਹੈ, ਉਹ ਡਰੇਨ ਦੀ ਸਫਾਈ ਕਰਕੇ ਉਹਨੂੰ ਵੀ ਚਲਾਇਆ ਜਾਵੇ। ਜਿੱਥੇ ਉਹ ਪਾਣੀ ਗਿਰ ਰਿਹਾ ਹੈ, ਉਹ ਡਰੇਨ ਹਾਲੇ ਵੀ ਬੰਦ ਹੈ, ਜਿਹੜਾ ਉਸ ਦੇ ਅੱਗੇ ਪਾਣੀ ਦਾ ਕੋਈ ਨਿਕਾਸ ਹੈ ਨਹੀਂ। ਇਸ ਕਰਕੇ ਮੈਂ ਤਾਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਬੇਨਤੀ ਕਰਦਾ ਵੀ ਗਰੀਬ ਲੋਕਾਂ ਦੇ ਨਾਲ ਧੱਕਾ ਨਾ ਕਰੋ, ਕਿਉਂਕਿ ਇਹ ਵੀ ਸਾਡੇ ਪੰਜਾਬ ਦੇ ਵਾਸੀ ਹੈ, ਗਰੀਬ ਪਰਿਵਾਰ ਹੈ। ਸੋ ਇਹਨਾਂ ਦੇ ਸਾਰਿਆਂ ਦੀ ਬਾਂਹ ਫੜੋ ਆ ਕੇ, ਇਹਨਾਂ ਦੀ ਮਦਦ ਕਰੋ।
ਅੱਜ ਅਸੀਂ ਪਿੰਡ ਮੜੌਲੀ ਕਲਾਂ 'ਚ ਜੋ ਸਾਡੇ ਗਰੀਬ ਲੋਕ, ਸਾਡੇ ਐਸਸੀ ਭਾਈਚਾਰੇ ਤੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਲੋਕਾਂ ਤੋਂ ਸਾਰੀ ਪੰਚਾਇਤ ਇੱਥੇ ਇਹਨਾਂ ਦੇ ਘਰਾਂ ਮੂਹਰਿਆਂ ਨੂੰ ਇੱਕ ਪਾਈਪਲਾਈਨ ਕੱਢ ਕੇ ਇਹਨਾਂ ਦੇ ਮੂਹਰੇ ਨੂੰ ਪਾ ਰਹੀ ਆ। ਇਹ ਸਰਾਸਰ ਗਲਤ ਹੈ, ਕਿਉਂਕਿ ਨਾ ਹੀ ਇਹਨਾਂ ਨੇ ਸੀਵਰੇਜ ਬੋਰਡ ਦਾ ਕੋਈ ਸਪੈਸੀਮਨ ਨਹੀਂ ਕੀਤੀ। ਇਹ ਪਾਈਪਲਾਈਨ ਆ ਜਿਹੜੀ ਆਪਣੇ ਪੀਣ ਵਾਲੀ ਪਾਈਪਲਾਈਨ ਆ, ਉਹਦੇ ਉੱਪਰ ਨੂੰ ਇਹ ਪਾਈ ਜਾਂਦੀ ਆ। ਇਹ ਸਰਾਸਰ ਗਲਤ ਹੈ, ਕਿਉਂਕਿ ਜਦੋਂ ਇਹ ਲੀਕ ਹੋ ਗਈ ਤਾਂ ਇਹ ਆਪਣੇ ਜੋ ਆਪਣਾ ਪਾਣੀ ਆਪਾਂ ਪੀਂਦੇ ਆ, ਉਹਨਾਂ 'ਚ ਮਿਕਸ ਹੋ ਕੇ ਤੇ ਆਪਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਲੱਗ ਸਕਦੀਆਂ ਹਨ। ਇਹ ਸਰਾਸਰ ਗਲਤ ਆ। ਤੇ ਅੱਗੇ ਨੂੰ ਇਹਨਾਂ ਨੇ ਜੋ ਡਰੇਨ ਆ, ਉਹ ਨਾ ਹੀ ਸਾਫ਼ ਕਰਾਈ, ਉਹ ਬਿਲਕੁਲ ਪੂਰੀ ਗਾਦ ਨਾਲ ਭਰੀ ਪਈ ਆ। ਤੇ ਨਾਲੇ ਜਿਹੜੇ ਇਹ ਪੈਪ ਪਾ ਰਹੇ ਆ, ਇਹਨਾਂ 'ਚ ਇੱਕ ਸੀਲ ਪੈਂਦੀ ਆ, ਉਹ ਸੀਲ ਨਹੀਂ ਪਾਈ ਇਹਨਾਂ ਨੇ। ਰਬੜ ਦੀ ਸੀਲ ਹੁੰਦੀ ਆ, ਉਹ ਸੀਲ ਨਹੀਂ ਪਾਈ। ਇਹ ਬਿਨਾਂ ਸੀਲ ਤੋਂ ਹੀ ਪੈਪ ਪਾ ਕੇ ਅੱਗੇ ਤੋਰ ਰਹੇ ਆ। ਇਹਦੀ ਜਾਂਚ ਕਰਾਈ ਜਾਵੇ।
ਹਾਏ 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 ਹਾਏ, ਕਰੋ ਸਿਆਪਾ ਹਾਏ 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 ਹਾਏ, ਰਲ ਕੇ ਪਿੱਟੋ ਹਾਏ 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 ਹਾਏ, ਕਰੋ ਸਿਆਪਾ ਹਾਏ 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 ਹਾਏ। ਮੌਜੂਦਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕੀ ਫਤਿਹ। ਸਾਡੇ ਨੁਮਾਇੰਦੇ ਆਏ ਨੇ ਭਾਈ, ਇੱਥੇ ਸਾਡੀ ਸਪੋਰਟ ਕਰਨ ਆਏ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਅਸੀਂ ਮੋਬਾਈਲ ਤੇ, ਫੇਸਬੁੱਕ ਤੇ ਬਹੁਤ ਪੋਸਟਾਂ ਪਾਤੀਆਂ, ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਮੁੱਦਾ ਕੀ ਹੈ? ਮੁੱਦਾ ਜਿਹੜਾ ਹੈ ਗੰਦੇ ਪਾਣੀ ਦਾ ਹੈਗਾ। ਸਭ ਨੂੰ ਪਤਾ ਹੀ ਹੈ, 3 ਦਿਨ ਤੋਂ ਧਰਨਾ ਚੱਲ ਰਿਹਾ ਹੈ, ਕਿਸੇ ਨੇ ਆ ਕੇ ਸਾਡੀ ਸਾਰ ਨਹੀਂ ਲਈ। ਮੈਂ ਖੁਦ ਜਾ ਕੇ ਡੀਸੀ ਸਾਹਿਬ ਨੂੰ ਮਿਲਿਆ, ਆਪਣੇ ਗੜ੍ਹੀ ਸਾਹਿਬ ਨੂੰ ਵੀ ਮਿਲਿਆ ਤੇ ਸਾਨੂੰ ਉਹਨਾਂ ਨੇ ਇਹੀ ਦੱਸਿਆ ਹੈਗਾ ਵੀ ਅਸੀਂ ਫੋਨ ਕਰ ਦਿੰਦੇ ਆ, ਪਰ ਸਾਡੇ ਕਿਸੇ ਨੇ ਫੋਨ ਨਹੀਂ ਕੀਤਾ ਹੈਗਾ। ਸਪੈਸ਼ਲ ਮਿਲ ਕੇ ਆਇਆ। ਇਸ ਤੋਂ ਬਾਅਦ ਰਾਤ ਨੂੰ ਸਾਡੀਆਂ ਬੀਬੀਆਂ ਇੱਥੇ ਸਾਰੀਆਂ ਬੈਠੀਆਂ ਹੈਗੀਆਂ, ਕਿਸੇ ਨੇ ਕੋਈ ਸਾਰ ਨਹੀਂ ਲਈ, ਪ੍ਰਸ਼ਾਸਨ ਸਾਡੀ ਕੋਈ ਸੁਣ ਨਹੀਂ ਰਿਹਾ। ਹੁਣ ਜਿਹੜਾ ਇਹਨਾਂ ਨੇ ਕੀਤਾ ਹੈਗਾ, ਥੱਲੇ ਪਾਣੀ ਦੀ ਡਰੇਨ ਚੱਲ ਰਹੀ ਹੈ, ਜਿਹੜਾ ਆਪਾਂ ਪੀਣ ਵਾਲਾ ਪਾਣੀ ਹੈ, ਉੱਪਰ ਇਹਨਾਂ ਨੇ ਗੰਦਾ ਪਾਣੀ ਪਾਤਾ। ਕੀ ਤੁਸੀਂ ਚਾਹੁੰਦੇ ਹੋ ਵੀ ਜਿਹੜੀ ਦਲਿਤ ਇਹ ਸਮਾਜ ਹੈਗਾ ਵੀ ਇਸ ਤਰ੍ਹਾਂ ਹੀ ਮਰ ਜਾਵੇ? ਇਹ ਸਰਪੰਚ ਸਾਹਿਬ ਨੇ ਕਿਹਾ ਵੀ ਅਸੀਂ ਉਧਰੋਂ ਤਾਂ ਕੱਢ ਰਹੇ ਹਾਂ, ਉਧਰੋਂ ਪਾਣੀ ਖੜਦਾ ਹੈ, ਬਿਮਾਰੀਆਂ ਲੱਗਦੀਆਂ। ਕਿਆ ਗੱਲ, ਅਸੀਂ ਇਨਸਾਨ ਨਹੀਂ ਹੈਗੇ? ਸਾਨੂੰ ਨਹੀਂ ਬਿਮਾਰੀਆਂ ਲੱਗਦੀਆਂ? ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ, ਅਰਜ਼ੋਈ ਹੈ ਵੀ ਮਹਾਰਾਜ ਕਿਰਪਾ ਕਰ ਦਿਓ ਇਹ ਗਰੀਬਾਂ ਤੇ। ਜੇ ਤੁਹਾਡੇ ਤੱਕ ਮੇਰੀ ਪੋਸਟ ਪਹੁੰਚ ਜਾਵੇ, ਆ ਕੇ ਤੁਸੀਂ ਆਪਣੇ ਕੋਈ, ਤੁਸੀਂ ਨਹੀਂ ਆ ਸਕਦੇ ਕੋਈ ਗੱਲ ਨਹੀਂ, ਆਪਣਾ ਪ੍ਰਸ਼ਾਸਨ ਹੀ ਭੇਜ ਦਿਓ, ਸਾਨੂੰ ਬਚਾ ਤਾਂ ਲਓ, ਗੰਦੇ ਪਾਣੀ ਤੋਂ ਬਚਾ ਲਓ, ਬਿਮਾਰੀਆਂ ਤੋਂ ਬਚਾ ਲਓ। ਸਾਡੀ ਇਹੀ ਬੇਨਤੀ ਹੈ। ਮੇਰੀ ਗੜ੍ਹੀ ਸਾਹਿਬ ਨੂੰ ਬੇਨਤੀ ਹੈ, ਮੈਂ ਉਹਨਾਂ ਕੋਲ ਜਾ ਕੇ ਵੀ ਆਇਆ। ਜਿਹੜਾ ਮੌਜੂਦਾ ਸਰਪੰਚ ਹੈ ਗੁਰਮੀਤ ਸਿੰਘ, ਉਹ ਸਾਨੂੰ ਚੂੜੇ ਚਮਾਰ ਕਹਿ ਕੇ ਸੰਬੋਧਨ ਕਰ ਰਿਹਾ ਹੈ।
ਜੇ ਤੁਸੀਂ ਦੇਖ ਲਓ, ਸਾਨੂੰ ਇਸ ਤਰੀਕ ਹੋਣਾ, ਗੜੀ ਸਾਹਿਬ ਜੇ ਇਸ ਤਰੀਕ ਹੋਣਾ ਤਾਂ ਤੁਹਾਡੀ ਮਰਜ਼ੀ ਹੈ, ਜੇ ਐਕਸ਼ਨ ਕਰ ਸਕਦੇ ਹੋ ਦੇਖ ਲਓ। ਸਾਡੀ ਬੇਨਤੀ ਹੈ, ਤੁਹਾਡੇ ਤੱਕ ਵੀ ਪਹੁੰਚ ਜਾਣੀ ਹੈ। ਮੈਂ ਤੁਹਾਨੂੰ ਮਿਲ ਕੇ ਵੀ ਆਇਆ, ਸਾਡੀ 20 ਤਰੀਕ ਵੀ ਰੱਖੀ ਹੈ। ਦੇਖ ਲਓ ਮਹਾਰਾਜ, ਜੇ ਹੋ ਸਕਦਾ ਕੁਛ, ਜੇ ਚੂੜੇ ਚਮਾਰੇ ਕਹਾਉਣਾ ਤੁਹਾਡੀ ਮਰਜ਼ੀ ਹੈ।
ਸਰ, ਸਤਿ ਸ੍ਰੀ ਅਕਾਲ ਜੀ। ਕੱਲ 10 ਵਜੇ ਦਾ ਟਾਈਮ ਸੀਗਾ। ਅਸੀਂ ਜਦੋਂ ਸਵੇਰ ਦਾ ਟਾਈਮ ਅਸੀਂ ਬੈਠੇ ਸੀਗੇ ਘਰੇ, ਸਾਡੇ ਅਚਾਨਕ ਆ ਕੇ ਜੇਸੀਬੀਆਂ ਮਸ਼ੀਨਾਂ ਜਦੋਂ ਲਗਾ ਦਿੱਤੀਆਂ। ਜਦੋਂ ਅਸੀਂ ਗੇਟ ਤੋਂ ਬਾਹਰ ਆਏ, ਪੁੱਛਣ ਲੱਗੇ ਕਿ ਕੀ ਹੋ ਰਿਹਾ ਹੈ, ਸਾਡੀ ਕੋਈ ਸਹਿਮਤੀ ਨਹੀਂ ਹੈਗੀ, ਤਾਂ ਸਾਨੂੰ ਧੱਕੇ ਮੁੱਕੇ ਕਰਕੇ ਨਾ ਅੰਦਰ ਉਹਨਾਂ ਨੇ ਅੰਦਰ ਵਾੜ ਦਿੱਤਾ। ਕਹਿੰਦੇ ਬਾਹਰ ਤੁਹਾਡਾ ਆਉਣ ਦਾ ਕੋਈ ਮਤਲਬ ਨਹੀਂ ਹੈਗੇ, ਆਪਣਾ ਅੰਦਰਾਂ 'ਚ ਬੈਠੋ। ਸਾਡੀ ਕੋਈ ਸਹਿਮਤੀ ਨਹੀਂ ਲਈ ਗਈ ਹੈਗੀ, ਸਾਨੂੰ ਪੁੱਛਿਆ ਤੱਕ ਵੀ ਨਹੀਂ ਗਿਆ ਹੈਗਾ।
ਦੇਖੋ ਜੀ, ਸਾਡੇ ਕਈ ਦਿਨ ਜੇਸੀਬੀ ਲੱਗੀ ਵੀ ਆ, ਸਾਡੇ ਘਰਾਂ ਦੇ ਪੈਪਾਂ ਪੈ ਰਹੀਆਂ ਪਾਣੀ ਦੀਆਂ, ਜਦ ਕਿ ਉਹ ਗਲਤ ਆ। ਜਦੋਂ ਜਿਹੜੀ ਚੋਈ ਆ, ਚੋਈ ਦਾ ਗਾਹਾਂ ਨਿਕਾਸ ਨਹੀਂ, ਜਿਹਦੇ ਵਿੱਚ ਸਰਪੰਚ ਸਾਹਿਬ ਸਾਡੇ ਪਾਣੀ ਸਿੱਟ ਰਹੇ ਆ, ਠੀਕ ਆ। ਜਦੋਂ ਚੋਈ ਦਾ ਨਿਕਾਸ ਹੀ ਨਹੀਂ, ਪਾਣੀ ਕਾਹਤੋਂ ਉਧਰ ਟੋਬਾ ਆਪਣਾ ਖਾਲੀ ਕਰ ਰਹੇ ਆ ਤੇ ਸਾਡੇ ਗਰੀਬਾਂ ਨੂੰ ਡੋਬ ਰਹੇ ਆ। ਹੈ ਸਾਡੇ ਗਰੀਬ, ਕਬਰਸਤਾਨ ਸਾਡੇ ਕੜੀ ਹੈ ਜੀ, ਹੱਡਾ ਰੋੜੀ ਸਾਡੇ ਕੜੀ ਆ, ਹੈ ਮੜੀਆਂ ਸਾਡੇ ਕੜੀਆਂ, ਗੰਦ ਬੰਦ ਸਾਰਾ ਸਾਡੇ ਕੜੀ ਆ। ਅਸੀਂ ਗਰੀਬਾਂ ਨੂੰ, ਦਲਿਤਾਂ ਨੂੰ, ਸਾਨੂੰ ਐਵੇਂ ਹੀ ਮਾਰਨਾ ਸਾਰੀ ਸਰਕਾਰ ਨੇ। ਸਾਡੀ ਸਰਕਾਰ ਮੂਹਰੇ ਗੁਜ਼ਾਰਿਸ਼ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਸਰਪੰਚ ਸਾਹਿਬ, ਮੌਜੂਦਾ ਸਰਪੰਚ ਸਾਹਿਬ ਗੁਰਮੀਤ ਸਿੰਘ ਸਾਡੇ ਨਾਲ ਧੱਕਾ ਕਰ ਰਹੇ ਆ। ਸਾਡੇ ਸੋਝੀ ਕਿੰਨੇ ਸਰਪੰਚ ਆਏ ਆ, ਪਰ ਅੱਜ ਤੱਕ ਪਾਣੀ ਨਹੀਂ ਆਇਆ। ਇਹ ਨਵਾਂ ਸਰਪੰਚ ਆ ਗਿਆ ਜੀ, ਜਿਹੜਾ ਪਾਣੀ ਸਾਨੂੰ ਐਵੇਂ ਉਹ ਕਰਦੇ, ਇਹ ਡੋਬਣਾ ਚਾਹੁੰਦੇ ਤੇ ਸਾਡੀਆਂ ਪਾਣੀ ਦੀ ਪਾਈਪਾਂ ਪਰ ਸਾਡੇ ਗੰਦੇ ਪੈਪ ਆ ਗਏ, ਜਿਹੜੇ ਗੰਦਗੀ ਵਾਲੇ ਪੈਪ ਆ, ਸਾਡੀ ਪਾਣੀ ਦੀ ਪਾਈਪਾਂ ਪਰ ਪਾ ਗਿਆ। ਆ ਕੇ ਦੇਖੋ, ਪ੍ਰਸ਼ਾਸਨ ਨਹੀਂ ਸਾਡੀ ਕੋਈ ਕਾਰਵਾਈ ਕਰ ਰਿਹਾ, ਨਾ ਸਾਡੇ ਨਾਲ ਕੋਈ ਖੜ ਰਿਹਾ ਤੇ ਨਾ ਸਾਡੀ ਕੋਈ ਕਾਰਵਾਈ ਕਾਨੂੰਨ ਕਰ ਰਿਹਾ।
ਪੁਲਿਸ ਵੀ ਧੱਕਾ ਕਰਦੀ ਆ।
ਪੁਲਿਸ ਵੀ ਧੱਕਾ ਸਾਡੀ ਬੀਬੀ ਨਾਲ ਕਰਦੀ ਆ। ਹੈ ਸਰਪੰਚ ਸਰੇਆਮ ਬੀਬੀ ਨੂੰ ਧੱਕਾ ਮਾਰ ਕੇ ਕਹਿੰਦੇ ਸਾਡੇ ਖੇਤਾਂ 'ਚ ਵੜੋ। ਹੱਦ ਹੋ ਗਈ। ਅਸੀਂ ਇਹੀ ਹੋ ਜੋ ਗੁਜ਼ਰੇਗੇ, ਅਸੀਂ ਗਰੀਬ ਆ ਤੇ ਇਹਦਾ ਮਤਲਬ ਅਸੀਂ ਦੱਬ ਕੇ ਮਾਰ ਦੇਣਾ? ਉਹੀ ਮਾਰ ਦੋ ਸਾਨੂੰ ਫਿਰ, ਕਵੈਨਾ ਹੀ ਚੜਾ ਦੋ ਸਾਡੇ ਕੋਲ ਨਾ, ਉੱਥੇ ਕਵੈਨਾ ਚੜਾਓ, ਸਾਡੇ ਵਿੱਚ ਚੜਾ ਦੋ।
ਹੋਰ ਨਾਲੇ ਜਗ੍ਹਾ ਜ਼ਮੀਨਾਂ ਇਹਨਾਂ ਨੂੰ ਆ ਜਾਣਗੀਆਂ ਜਿਹੜੇ
ਸਭ ਕੁਝ ਟੋਭਾ ਇਹ ਦੱਬਣ ਨੂੰ ਫਿਰਦੇ ਆ, ਸਭ ਕੁਝ ਇਹ ਦੱਬਣ ਨੂੰ ਫਿਰਦੇ ਆ। ਸਾਡੇ ਤਾਂ ਗੁਜ਼ਾਰਿਸ਼ ਹੈ ਜੀ ਸਰਕਾਰ ਤੋਂ, ਸਾਨੂੰ ਇਨਸਾਫ ਦਿੱਤਾ ਜਾਵੇ। ਗਲਤ ਲੈਂਗੁਏਜ ਬੋਲਦੇ ਜੀ, ਜਦ ਤੱਕ ਵਿਰੁੱਧ ਗਲਤ ਲੈਂਗੁਏਜ ਬੋਲਦੇ ਆ। ਸਾਡੀ ਤਾਂ ਸਿਰਫ ਸਰਕਾਰ ਨੂੰ ਇਹੀ ਮੰਗ ਆ।
ਸਰਪੰਚ ਪਰ ਪਰਚਾ ਵੀ ਬਣਨਾ ਚਾਹੀਦਾ ਜੀ।
ਕੌਣ ਬੋਲਦਾ ਹੈ ਗਲਤ ਲੈਂਗੁਏਜ?
ਗਲਤ ਸਰਪੰਚ ਸਾਹਿਬ ਬੋਲਦੇ ਆ ਜੀ।
ਹਾਂ।
ਬੜੇ ਦੁੱਖ ਦੀ ਗੱਲ ਹੈ ਕਿ ਮੌਜੂਦਾ ਸਰਕਾਰ ਨੇ ਧੱਕੇ ਦੇ ਨਾਲ ਜਿਹੜਾ ਸੀਵਰੇਜ ਦੀਆਂ ਪਾਈਪਾਂ ਪਾਉਣ ਦਾ ਕੰਮ ਸ਼ੁਰੂ ਕੀਤਾ ਹੈ ਔਰ ਪੂਰੇ ਸਾਡੇ ਗਰੀਬ ਪਰਿਵਾਰਾਂ ਦੀ, ਸਾਡੇ ਖਾਸ ਕਰਕੇ ਐਸਸੀ ਪਰਿਵਾਰਾਂ ਦੀ ਕੋਈ ਸਹਿਮਤੀ ਨਹੀਂ ਲਈ ਉਸ ਦੇ ਬਾਅਦ। ਬੜੀ ਮਾੜੀ ਗੱਲ ਹੈ। ਅਸੀਂ ਸਖਤ ਨਿੰਦਿਆ ਕਰਦੇ ਹਾਂ ਇਸ ਚੀਜ਼ ਦੀ। ਬਿਨਾਂ ਸਹਿਮਤੀ ਤੋਂ ਕੋਈ ਵੀ ਸਟੈਪ ਕਿਸੇ ਵੀ ਪੰਚਾਇਤ ਦੇ ਵਿੱਚ ਨਹੀਂ ਹੁੰਦਾ, ਇਹ ਗਲਤ ਹੈ। ਜੇ ਪੀਣੇ ਵਾਲੇ ਪਾਣੀ ਦੇ ਨਾਲ ਸੀਵਰੇਜ ਦੀ ਪਾਈਪ ਪਾਈ ਆ ਤਾਂ ਬੇਹੱਦ ਨਿੰਦਣਯੋਗ ਗੱਲ ਹੈ। ਅਸੀਂ ਇਸ ਦੀ ਘੋਰ ਨਿੰਦਿਆ ਕਰਦੇ ਹਾਂ।